ਬੀਬੀ ਬੈਠੀ ਆ?
ਹਾਂ, ਆ ਜਾ।
ਹਾਂ, ਕੀ ਹਾਲ ਆ?
ਬੈਠੀ ਆ ਮੰਜੇ ਤੇ।
ਹੂੰ।
ਕੁਛ ਵੀ ਨਾ।
ਹਾਂ।
ਇਹਦੀ ਗਈ ਆ ਮਾਂ, ਸ਼ਹਿਰ ਨੂੰ ਗਈ ਆ।
ਅੱਛਾ।
ਤੇ ਉਹ ਹੁਣ ਕੁੜੀਆਂ ਘਰ ਛੱਡ ਗਈ।
ਠੀਕ ਹੈ, ਠੀਕ।
ਤੇ ਹਾਂ।
ਮੈਂ ਤੇ ਆਈ ਤੇਰੇ ਵੱਲ। ਨੀ ਅਮਲੀ ਕਿਤੇ ਵੇਚ ਆਈ ਉਹ ਪਿੱਤਲ ਦੀ ਪਰਾਤ ਡੋਣਾ ਤੇ ਗਾਗਰ ਵੇਚ ਆਈ, ਤੇ ਬਾਹਰ ਕਰਕੇ ਕੀ ਫਾਇਦਾ ਕੰਮ?
ਹਾਂ ਹਾਂ ਹਾਂ।
ਕਿਸਮਤ ਹੀ ਸੜ ਗਈ ਹੈ ਤੇ ਇੰਨਾ ਕਿਤੇ ਘਰੋਂ ਘਰ ਗਵਾਇਆ ਬਾਹਰੋਂ।
ਕਿੰਨੇ ਕੁ ਭਾਂਡੇ ਗਵਾ ਅਹ ਵੇਚ ਆਇਆ?
ਨੇ ਪੰਜ ਸੱਤ ਗਵਾਚ ਗਏ ਆ ਤੇ ਵੇਚ ਆਇਆ। ਹੁਣ ਕੀ ਕਰੀਏ ਭੈਣੇ, ਕੀ ਕਰੀਏ ਹੁਣ?
ਹਾਂ ਹਾਂ। ਕੁੜੇ ਤੂੰ ਕਿੱਥੇ ਗਈ ਆ?
ਮੈਂ ਕੰਮ ਤੇ ਗਈ ਆ ਮੈਂ, ਤੈਨੂੰ ਪਤਾ ਹੀ ਆ ਕਿ ਘਰ ਰੋਜ਼ ਦਾ ਕੰਮ ਆ।
ਦੱਸ, ਇਸ ਤਰ੍ਹਾਂ ਨਹੀਂ ਚਾਹੀਦੀ, ਅਮਲੀ ਬੰਦੇ ਨੂੰ ਤੇ ਛੱਡ ਕੇ ਜਾਣਾ ਹੀ ਨਹੀਂ ਚਾਹੀਦਾ ਘਰ।
ਹਾਂ। ਹਾਂ, ਕੁਛ ਨੀ ਹਾਲ ਤੇ ਇੱਥੇ ਤਾਂ ਕਿਸਮਤ ਹੀ ਸੜ ਗਈ ਆ ਤੇ।
ਹੈਂ? ਹੈਂ? ਆ ਨਾ ਕੋਈ ਕੰਮ ਨਾ ਧੰਦਾ ਤੇ ਵਿਹਲਾ ਰਹਿੰਦਾ ਵਾ ਤੇ ਖਾਈ ਜਾਂਦਾ ਵਾ।
ਹਾਂ, ਖਾਈ ਜਾਂਦਾ ਵਾ ਦਾ।
ਹੈਂ? ਆ ਆਖਿਆ ਨਾ ਕੋ ਮੁੰਡੇ ਨੇ?
ਤੇ ਮੁੰਡੇ ਨੇ ਕੀ ਕਹਿਣਾ, ਮੁੰਡਾ ਵਿਚਾਰਾ ਕੰਮ ਤੇ ਜਾਂਦਾ ਬੋਰਾਂ ਤੇ, ਤੇ ਉਹਨੇ ਕੀ ਕਹਿਣਾ ਹੁਣ?
ਦੱਸ ਭੈਣੇ, ਕਿਤੇ ਪਿੱਤਲ ਦੇ ਭਾਂਡੇ ਕਿਤੇ ਸਸਤੇ ਆਉਂਦੇ ਆ?
ਉਹ ਤੇ ਵਿਚਾਰਾ ਆਪ। ਹਾਂ, ਕਦੇ ਸਸਤੇ ਥੋੜਾ ਹੁੰਦੇ।
ਹੈਂ? ਇਹਦੇ ਪਿਛਲਾ ਕਿਤੇ ਭਾਂਡਾ ਸੀ ਉਹ। ਹੈਂ? ਕਿੰਨੇ ਵ- ਕਿੰਨੇ ਦੂਜਾ ਨਗ ਵੇਚਤੇ ਆ?
ਤਿੰਨ।
ਲੈ।
ਹਾਂ।
ਹਾਂ, ਦੱਸ।
ਕੋਈ ਨੀ ਹਾਲ।
ਹਾਂ, ਅਮਲੀ ਬੰਦੇ ਦਾ ਵੀ ਭੈਣ ਕੁਛ ਨਹੀਂ ਹਾਲ।
ਹਾਂ।
ਹਾਂ।
ਤੇ ਤੇਰੇ ਸਾਹਮਣੇ ਜਦੋਂ ਵਿਆਹ ਹੋਇਆ, ਮੇਰੀ ਮਾਂ ਨੇ ਕਿੰਨਾ ਸੋ ਚਾਵਾਂ ਨਾਲ ਦਿੱਤਾ ਸੀ ਕੰਮ, ਬਾਲਟੀ ਪਰਾਤ, ਹੈਂ, ਗਾਗਰ ਦਿੱਤੀ ਚਾਵਾਂ ਨਾਲ, ਹੈਂ।
ਦੱਸ। ਦੱਸ। ਆਹੋ ਆਹੋ, ਦਿੰਦੇ ਹੀ ਆ ਕਿ ਮਾਂ ਪਿਓ ਤਾਂ ਬਥੇਰਾ ਜ਼ੋਰ ਲਾ ਦਿੰਦੇ ਆ ਕਿ ਧੀ ਨੂੰ ਦਈਏ, ਤੇ ਧੀ ਨੇ ਜਿਹੜੇ ਅਮਲੀ ਬੰਦੇ ਲੈ ਟੱਕਰ ਪੈ ਪੈ ਜਾਣ ਤੇ ਉਹ ਫਿਰ।
ਹਾਂ। ਤੇ ਕੀ ਕਰਨਾ ਫਿਰ ਹੁਣ, ਹੁਣ ਕਿਹੜੇ ਮਿਲਨੇ ਉਹ।
ਦੱਸ। ਨਾ ਨਾ, ਹੁਣ ਕਿੱਥੋਂ ਮਿਲਣੇ ਆ?
ਹਾਂ।
ਪਰ ਚਾਹੀਦਾ ਨਹੀਂ, ਚਾਹੀਦਾ ਨਹੀਂ ਉਹ ਇਸ ਤਰ੍ਹਾਂ ਕਰਨੀ। ਹੈਂ? ਅਜੇ ਤੂੰ ਰੋਜ਼ ਲਿਆ ਕੇ ਦਿੰਨੀ ਆ।
ਹਜੇ ਰੋਜ਼ ਰੋਜ਼ ਕਰੀਦਾ ਵਾ।
ਹੈਂ? ਕਿੰਨੇ ਪੈਸੇ ਦਿੰਨੀ ਆ?
ਦੇ ਦਿੰਦੀ, ਸੌ ਲੈ ਜਾਂਦਾ, ਪੰਜਾਹ ਲੈ ਜਾਂਦਾ, ਜਦੋਂ ਜੀ ਕਰਦਾ ਇਸ ਤਰ੍ਹਾਂ।
ਦੱਸ। ਆਹ ਤੇ ਸੌ ਪੰਜਾਹ ਰੋਜ਼ ਦੇ ਖਾਣੇ ਆ ਤੇ ਫਿਰ ਉਹ ਭਾਂਡੇ ਕੀ ਕਰਨ ਵੇਚੇ ਉਹਨੇ?
ਕੀ ਕਰਨਾ? ਆਹੋ।
ਹੈਂ? ਕੀ ਭਾਅ ਪਿੱਤਲ ਆ? ਪਿੱਤਲ ਤੇ ਹਜ਼ਾਰ ਪੰਦਰਾਂ ਸੌ ਨੂੰ ਆ।
ਹਾਂ।
ਹੈਂ?
ਹਾਂ, ਇੰਨੇ ਨੂੰ ਤਾਂ ਹੈਗਾ।
ਆਹ।
ਤੇ ਲੈ ਲਿਆ ਹੋਊਗਾ ਸੌ ਡੇਢ ਸੌ ਦੇ, ਦੋ ਸੌ ਦੇ ਕਿਸੇ ਨੇ ਲੈ ਲਏ ਹੋਣੇ ਆ।
ਦੱਸ।
ਹਾਂ।
ਮਾੜੀ ਗੱਲ ਆ ਜੀ, ਮਾੜੀ ਗੱਲ ਆ।
ਆਹੋ ਕੇ ਕੀ ਕਰਨਾ ਫਿਰ?
ਅਮਲੀ ਨਾ ਕਿਸੇ ਦੇ ਭੈਣੇ ਕੋਈ ਘਰ ਹੋਵੇ, ਅਮਲੀ ਨਾ ਹੋਵੇ।
ਨਾ ਨਾ, ਅਮਲੀ ਦੇ ਪੱਲੇ ਪਵੇ ਨਾ ਕਿਸੇ ਦੇ।
ਨਾ ਜੀ ਨਾ। ਚੱਲ ਧੀਏ, ਹੌਸਲਾ ਰੱਖ, ਆਪੇ ਮੁੰਡਾ ਹੋਊ, ਕਮਾਈ ਕਰੂਗਾ ਤੇ ਬਣਾ ਲੂ।
ਹਾਂ।
ਹੈਂ?
ਕੀ ਕਰਨਾ ਫਿਰ ਹੁਣ?
ਹੁਣ ਉਹਨੇ ਤੇ ਵੇਚੇ ਹੀ ਲਏ ਆ ਨਾ।
ਹੈਂ। ਹਾਂ।
ਹੈਂ? ਤੂੰ ਹੌਸਲਾ ਕਰ, ਆਪੇ ਹੀ ਹੁਣ ਬਣ ਜਾਣੇ। ਉਹਨਾਂ ਕੁ ਤੂੰ ਕਮਾਉਂਦੀ ਨਹੀਂ ਉਹਨਾਂ ਜਿੰਨਾ ਜਾਲਣ ਡਿਆ ਵਾ।
ਹਾਂ।
ਹੈਂ?
ਚੱਲ ਬੀਬੀ ਚੰਗਾ ਫਿਰ ਮੈਂ ਜਾਵਾਂ, ਹੈਂ।
ਚੰਗਾ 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 ਧੀਏ, ਜਾ।
ਚੱਲ।
ਦੱਸ ਕੁੜੇ, ਸਾਰੇ ਭਾਂਡੇ ਵੇਚ ਗਿਆ। ਹੈਂ? ਦੱਸ, ਇਹ ਵੀ ਵਿਹਲਿਆਂ ਨੂੰ ਰੋਟੀ ਖਵਾਉਂਦੀ ਆ ਤੇ ਵਿਹਲਿਆਂ ਨੂੰ ਡਈ ਉਹ ਅਮ, ਪੂਜਣ। ਹੈਂ? ਪਤਾ ਤੇ ਹੈਗਾ ਕਿ ਇਸ ਤਰ੍ਹਾਂ ਦਾ ਅਮਲੀ ਆ ਮੇਰਾ ਘਰ ਵਾਲਾ ਤੇ ਮੈਂ ਨਾ ਜਾਵਾਂ ਛੱਡ ਕੇ। ਹੈਂ? ਕੀ ਕਰੇ ਵਿਚਾਰੀ, ਜੇ ਜਾਣਾ ਹੀ ਪੈਂਦਾ ਵਾ। ਹੁਣ ਜਾਵੇ ਨਾ ਬਾਹਰ ਅੰਦਰ ਤੇ ਖਾਣਾ ਕਿੱਥੋਂ ਆ?